ਬਾਲੀਵੁੱਡ ਦੀ ਮਸ਼ਹੂਰ ਫਿਲਮ ਬਾਰਡਰ ਦੇ ਸੀਕੁਅਲ ਦੇ ਵਿੱਚ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਨਿਭਾ ਰਹੇ Diljit Dosanjh ਆਪਣੀ ਫਿਲਮ ਦੀ ਸ਼ੂਟਿੰਗ ਪੂਰੀ ਕਰ ਚੁੱਕੇ ਨੇ। ਤਾਂ ਇਸ ਦੌਰਾਨ Diljit Dosanjh ਦੇ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ, ਜੋ ਕਿ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ Diljit Dosanjh ਆਪਣੇ ਫਿਲਮ ਦੇ ਸ਼ੂਟ ਪੂਰੇ ਹੋਣ ਤੇ ਸਾਰੇ ਕਰੂ ਮੈਂਬਰਸ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਵਰੁਣ ਧਵਨ ਦੇ ਨਾਲ ਉਹ ਮਿਲਦੇ ਨੇ, ਉਹਨਾਂ ਨੂੰ ਮਠਿਆਈ ਖਿਲਾਉਂਦੇ ਨੇ। ਨਾਲ ਹੀ ਨਾਲ ਅਹਾਨ ਸ਼ੈਟੀ ਦੇ ਨਾਲ ਵੀ Diljit Dosanjh ਦੇ ਵੱਲੋਂ ਜੱਫੀ ਪਾ ਕੇ ਜੋ ਹੈ ਉਹਨਾਂ ਨੂੰ ਅਲਵਿਦਾ ਕਿਹਾ ਜਾਂਦਾ ਹੈ। ਤਾਂ ਫਿਲਮ ਦੀ ਸ਼ੂਟਿੰਗ ਦੇ ਆਖਰੀ ਦਿਨ ਵੇਖੋ ਕਿ ਕਿਸ ਤਰੀਕੇ Diljit Dosanjh ਸਾਰਿਆਂ ਨੂੰ ਜੋ ਹੈ ਮਠਿਆਈ ਵੰਡਦੇ ਹੋਏ, ਖਿਲਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਛੋਟੇ-ਛੋਟੇ ਬੱਚਿਆਂ ਦੇ ਨਾਲ ਵੀ ਉਹਨਾਂ ਦੇ ਵੱਲੋਂ ਇਹ ਖੁਸ਼ੀ ਸਾਂਝੀ ਕੀਤੀ ਜਾਂਦੀ ਹੈ। ਤਾਂ ਦੱਸਦੇ ਕਿ Border two ਦੇ ਵਿੱਚ Diljit Dosanjh ਦੇ ਵੱਲੋਂ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਨਿਭਾਇਆ ਜਾ ਰਿਹਾ ਹੈ। ਤਾਂ ਹੁਣ ਇਸ ਫਿਲਮ ਦੀ ਸ਼ੂਟਿੰਗ ਪੂਰੀ ਹੋਣ ਤੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਤਾਂ ਇਸ ਕੈਪਸ਼ਨ ਦੇ ਵਿੱਚ ਉਹ ਲਿਖਦੇ ਨੇ, Border two shoot finish, ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਜੀ ਦਾ ਕਿਰਦਾਰ ਫਿਲਮ ਦੇ ਵਿੱਚ ਕਰਨ ਨੂੰ ਮਿਲਿਆ ਤਾਂ ਬਹੁਤ ਹੀ ਵਧੀਆ ਲੱਗਿਆ। ਤਾਂ ਦੱਸਦੇ ਕਿ Diljit Dosanjh ਦੇ ਵੱਲੋਂ ਹੁਣ ਇਹ ਵੀਡੀਓ ਜੋ ਸਾਂਝੀ ਕੀਤੀ ਗਈ ਹੈ, ਲੋਕ ਇਸ ਨੂੰ ਕਾਫੀ ਪਸੰਦ ਕਰ ਰਹੇ ਨੇ ਤੇ ਨਾਲ ਹੀ ਨਾਲ ਲੋਕ ਕਮੈਂਟਾਂ ਦੇ ਵਿੱਚ ਇਹ ਵੀ ਲਿਖ ਰਹੇ ਨੇ ਕਿ ਹੁਣ ਉਹ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਤੇ ਇਸ ਫਿਲਮ ਨੂੰ ਵੇਖਣ ਦੇ ਲਈ, Diljit Dosanjh ਨੂੰ ਇਸ ਫਿਲਮ ਦੇ ਵਿੱਚ ਵੇਖਣ ਦੇ ਲਈ ਬਹੁਤ ਹੀ ਜ਼ਿਆਦਾ ਐਕਸਾਈਟਿਡ ਨੇ। ਸੋ ਜਿੱਥੇ ਐਕਸਾਈਟਮੈਂਟ ਲੋਕਾਂ ਦੀ ਹੈ, ਉੱਥੇ ਹੀ Diljit Dosanjh ਵੀ ਇਸ ਫਿਲਮ ਦੇ ਸ਼ੂਟ ਪੂਰੇ ਹੋਣ ਤੋਂ ਬਾਅਦ ਕਾਫੀ ਐਕਸਾਈਟਿਡ ਨਜ਼ਰ ਆਏ। ਇੱਥੇ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, Diljit Dosanjh ਫਿਲਮ ਦੇ ਸਾਰੇ ਕਰੂ ਮੈਂਬਰਸ ਦੇ ਨਾਲ ਮਿਲਦੇ ਨੇ। ਵਰੁਣ ਧਵਨ, ਅਹਾਨ ਸ਼ੈਟੀ ਆਪਣੇ ਕੋ ਸਟਾਰਸ ਦੇ ਨਾਲ ਮਿਲਦੇ ਹੋਏ ਨਜ਼ਰ ਆਉਂਦੇ ਨੇ ਤੇ ਉਹਨਾਂ ਨੂੰ ਮਠਿਆਈ ਵੀ ਖਿਲਾ ਰਹੇ ਨੇ। ਨਾਲ ਹੀ ਨਾਲ ਉਹਨਾਂ ਦੇ ਵੱਲੋਂ ਪਿੰਡ ਦੇ ਬੱਚਿਆਂ ਦੇ ਨਾਲ ਵੀ ਜੋ ਹੈ ਭੰਗੜਾ ਪਾਇਆ ਜਾਂਦਾ ਹੈ, ਖੁਸ਼ੀ ਮਨਾਈ ਜਾਂਦੀ ਹੈ। ਤੇ ਫਿਰ Diljit Dosanjh ਇੱਥੇ ਜੋ ਹੈ Border two ਦੀ ਫਿਲਮ ਕਾਸਟ ਨੂੰ ਅਲਵਿਦਾ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ Border two ਦੀ ਫਿਲਮ ਦਾ ਜੋ ਸ਼ੂਟ ਹੈ Diljit Dosanjh ਦਾ, ਉਹ ਪੂਰਾ ਹੋ ਚੁੱਕਿਆ ਹੈ ਤੇ ਹੁਣ ਜਲਦ ਹੀ Diljit Dosanjh Border two ਦੇ ਵਿੱਚ ਵੱਡੇ ਸਿਨੇਮਾ ਤੇ ਨਜ਼ਰ ਆਉਣਗੇ। ਵਰੁਣ ਧਵਨ, ਅਹਾਨ ਸ਼ੈਟੀ ਆਪਣੇ ਕੋ ਸਟਾਰਸ ਦੇ ਨਾਲ ਮਿਲਦੇ ਹੋਏ ਨਜ਼ਰ ਆਉਂਦੇ ਨੇ ਤੇ ਉਹਨਾਂ ਨੂੰ ਮਠਿਆਈ ਵੀ ਖਿਲਾ ਰਹੇ ਨੇ। ਨਾਲ ਹੀ ਨਾਲ ਉਹਨਾਂ ਦੇ ਵੱਲੋਂ ਪਿੰਡ ਦੇ ਬੱਚਿਆਂ ਦੇ ਨਾਲ ਵੀ ਜੋ ਹੈ ਭੰਗੜਾ ਪਾਇਆ ਜਾਂਦਾ ਹੈ, ਖੁਸ਼ੀ ਮਨਾਈ ਜਾਂਦੀ ਹੈ। ਤੇ ਫਿਰ Diljit Dosanjh ਇੱਥੇ ਜੋ ਹੈ Border two ਦੀ ਫਿਲਮ ਕਾਸਟ ਨੂੰ ਅਲਵਿਦਾ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ Border two ਦੀ ਫਿਲਮ ਦਾ ਜੋ ਸ਼ੂਟ ਹੈ Diljit Dosanjh ਦਾ, ਉਹ ਪੂਰਾ ਹੋ ਚੁੱਕਿਆ ਹੈ ਤੇ ਹੁਣ ਜਲਦ ਹੀ Diljit Dosanjh Border two ਦੇ ਵਿੱਚ ਵੱਡੇ ਸਿਨੇਮਾ ਤੇ ਨਜ਼ਰ ਆਉਣਗੇ।